ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨਰਦੇਵ ਸਿੰਘ ਬੌਬੀ ਮਾਨ ਵੱਲੋਂ ਅੱਜ ਹਲਕਾ ਜਲਾਲਾਬਾਦ ਦੇ ਵੱਖ-ਵੱਖ ਪਿੰਡਾਂ ਵਿੱਚ ਦੌਰਾ ਕਰਕੇ ਚੋਣ ਪ੍ਰਚਾਰ ਕੀਤਾ ਗਿਆ, ਜਿਸ ਦੇ ਚੱਲਦਿਆਂ ਅੱਜ ਉਹ ਪਿੰਡ ਖੁੜੰਜ ਵਿੱਚ ਵੀ ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚੇ, ਜਿੱਥੇ ਅਕਾਲੀ ਦਲ ਦੇ ਸੀਨੀਅਰ ਆਗੂ ਜਸਰਤ ਸਿੰਘ ਸੰਧੂ ਦੀ ਅਗਵਾਈ ਦੇ ਵਿੱਚ ਅਕਾਲੀ ਵਰਕਰਾਂ ਤੇ ਸਮੂਹ ਸੰਧੂ ਪਰਿਵਾਰ ਦੇ ਵੱਲੋਂ ਬੌਬੀ ਮਾਨ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਵੀ ਹਾਜ਼ਰ ਰਹੀ। ਇਸ ਮੌਕੇ ਲੋਕਾਂ ਦੇ ਇਕੱਠ ਨੂੰ ਸੰਬੋਧਨ ਕਰਦਿਆਂ ਵੱਖ-ਵੱਖ ਅਕਾਲੀ ਦਲ ਦੇ ਨੇਤਾਵਾਂ ਤੋਂ ਇਲਾਵਾ ਉਮੀਦਵਾਰ ਨਰਦੇਵ ਸਿੰਘ ਬੌਬੀ ਮਾਨ ਨੇ ਹਾਜ਼ਰ ਹੋਏ ਲੋਕਾਂ ਨੂੰ ਅਕਾਲੀ ਦਲ ਦੇ ਸੱਤਾ ਸਮੇਂ ਪ੍ਰਾਪਤੀਆਂ ਬਾਰੇ ਜਾਣਕਾਰੀ ਦਿੱਤੀ ਗਈ ਅਤੇ ਲੋਕ ਸਭਾ ਮੈਂਬਰ ਬਣਨ ਤੋਂ ਬਾਅਦ ਲੋਕਾਂ ਦੀਆਂ ਸਮੱਸਿਆਵਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾਉਣ ਦਾ ਭਰੋਸਾ ਵੀ ਦਿਵਾਇਆ ਗਿਆ। ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਨਰਦੇਵ ਸਿੰਘ ਬੌਬੀ ਮਾਨ ਨੇ ਕਿਹਾ ਕਿ ਹਲਕਾ ਫਿਰੋਜ਼ਪੁਰ ਵਿੱਚ ਲੋਕਾਂ ਦੇ ਵੱਲੋਂ ਉਹਨਾਂ ਨੂੰ ਪੂਰਨ ਸਹਿਯੋਗ ਦਿੱਤਾ ਜਾ ਰਿਹਾ ਹੈ ਅਤੇ ਉਹ ਇਹ ਸੀਟ ਜਿੱਤ ਕੇ ਅਕਾਲੀ ਦਲ ਦੀ ਝੋਲੀ ਪਾਉਣਗੇ ਅਤੇ ਬਾਰਡਰ ਪੱਟੀ ਦੇ ਰਹਿੰਦੇ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾਉਣਗੇ।
ਮਾਨ ਸਾਹਿਬ, ਅੱਜ ਹਲਕੇ ਦੇ ਪਿੰਡਾਂ ਦੇ ਵਿੱਚੋਂ ਕਿਹੋ ਜਿਹੀ ਚੱਲ ਰਹੀ ਹੈ ਚੋਣ ਮੁਹਿੰਮ?
ਬਹੁਤ ਵਧੀਆ ਚੱਲ ਰਹੀ ਹੈ ਜੀ, ਬਹੁਤ ਵਧੀਆ ਹੁੰਗਾਰਾ ਹੈ। ਸਾਡੇ ਤੋਂ ਤਾਂ ਪਹੁੰਚਿਆ ਨਹੀਂ ਜਾ ਰਿਹਾ, ਲੋਕੀ ਬਹੁਤ ਬੁਲਾ ਰਹੇ ਹੈ, ਬੜਾ ਉਤਸ਼ਾਹ ਹੈ ਵੋਟਰਾਂ ਦੇ ਵਿੱਚ। ਬਹੁਤ ਚੰਗੀ ਲੀਡ ਲੈ ਕੇ ਜਿਹੜਾ ਇਲੈਕਸ਼ਨ ਹੈ, ਇਹ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਜਿਤਾਉਣਗੇ ਇੱਥੋਂ।
ਕਿਹੜੇ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਚੋਣਾਂ ਲੜੀਆਂ ਜਾ ਰਹੀਆਂ?
ਮੁੱਦੇ ਤਾਂ ਬੜੇ ਨੇ। ਮੁੱਦੇ ਜਿਹੜੀ ਸਰਕਾਰ ਚੱਲ ਰਹੀ ਹੈ ਮੌਕੇ ਦੀ, ਜਿਹੜੇ ਮੌਜੂਦਾ ਵਿਧਾਇਕ ਨੇ ਫਿਰੋਜ਼ਪੁਰ ਪਾਰਲੀਮੈਂਟ ਦੇ ਵਿੱਚ, ਇਹ ਕਿਸੇ ਦਾ ਕੋਈ ਕੰਮ ਹੀ ਨਹੀਂ ਕਰ ਰਹੇਗੇ। ਪਹਿਲਾਂ ਤਾਂ ਮੈਂ ਜਨਤਾ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਜਿਹੜੇ ਕੰਮ ਐਮਐਲਏ ਨਹੀਂ ਕਰ ਰਹੇਗੇ, ਉਹ ਪਹਿਲ ਦੇ ਆਧਾਰ ਤੇ ਕਰਾਂਗੇ। ਔਰ ਮੁੱਦੇ ਇਹ ਹੈ ਕਿ ਸਾਡਾ ਜਿਹੜਾ ਏਰੀਆ ਹੈ, ਜਿਹੜਾ ਸਾਡਾ ਪਾਰਲੀਮੈਂਟ ਕਨਸਟੀਚੁਐਂਸੀ ਹੈ, ਇਹ ਬਾਰਡਰ ਦੇ ਨਾਲ ਲੱਗਦੀ ਹੈ। ਜਿਹੜੀਆਂ ਬਾਰਡਰ ਤੇ ਮੰਗਾਂ ਹੈ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਜਿਵੇਂ ਜ਼ਮੀਨਾਂ ਕੱਚੀਆਂ ਪਈਆਂ, ਪੱਕੀਆਂ ਕਰਾਈਆਂ ਸੀ ਬਾਦਲ ਸਾਹਿਬ ਨੇ, ਲੇਕਿਨ ਜੋ ਸਮੇਂ ਦੀਆਂ ਸਰਕਾਰਾਂ ਆਉਂਦੀਆਂ ਰਹੀਆਂ, ਉਹਨਾਂ ਨੇ ਵਿੱਚੋਂ ਕੁਝ ਤੋੜਤੀਆਂ। ਉਹਦਾ ਮੁੱਦਾ ਵੀ ਪਾਰਲੀਮੈਂਟ 'ਚ ਉਠਾਵਾਂਗੇ। ਨੰਬਰ 2 ਤੇ ਜਿਹੜਾ ਬਾਰਡਰ ਹੈ ਇੱਥੋਂ ਦਾ, ਉਹਨੂੰ ਵੀ ਖੁਲ੍ਹਾਵਾਂਗੇ ਤਾਂ ਜੋ ਵਪਾਰ ਚੱਲੇ, ਦੂਸਰੇ ਕੰਟਰੀਜ਼ ਨਾਲੋਂ ਰੁਜ਼ਗਾਰ ਮਿਲੇ। ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ, ਜਿਹੜੀ ਕੁਰਾਹੇ ਪੈ ਰਹੀ ਹੈ, ਨਸ਼ਿਆਂ 'ਚ ਵੱਲ ਰੁਝਾਨ ਵੱਧ ਰਿਹਾ ਹੈ, ਉਧਰੋਂ ਉਹਨਾਂ ਨੂੰ ਮੋੜਾਂਗੇ ਔਰ ਕੰਮ ਤੇ ਲਾਵਾਂਗੇ।
ਬੌਬੀ ਮਾਨ ਹੋਰੀ ਕਿਸ ਪਾਰਟੀ ਨਾਲ ਆਪਣਾ ਮੁੱਖ ਮੁਕਾਬਲਾ ਮੰਨਦੇ ਨੇ, ਕਿਸ ਉਮੀਦਵਾਰ ਦੇ ਨਾਲ?
ਮੈਨੂੰ ਨਹੀਂ ਲੱਗਦਾ ਕਿਸੇ ਨਾਲ ਮੁਕਾਬਲਾ ਹੋਊਗਾ, ਪਰਮਾਤਮਾ ਮਿਹਰ ਕਰੂਗਾ। ਇਹ ਤਾਂ ਜਿਹੜਾ ਵਰਕ ਕਰ ਰਹੇ ਹਾਂ ਅਸੀਂ, ਲੀਡ ਵਧਾਉਣ ਵਾਸਤੇ ਕਰ ਰਹੇ ਹਾਂ।
ਬੋਲੇ ਸਾਹਿਬ, ਕਿਵੇਂ ਦਾ ਚੱਲ ਰਿਹਾ ਬੌਬੀ ਮਾਨ ਹੋਰਾਂ ਦਾ ਚੋਣ ਪ੍ਰਚਾਰ?
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ। ਅਸੀਂ 9 ਦੇ 9 ਹਲਕਿਆਂ ਦੇ ਵਿੱਚ ਜਾ ਕੇ ਨਾਲ ਚੋਣ ਪ੍ਰਚਾਰ ਦੇਖਿਆ ਹੈ ਤੇ ਲੋਕ ਬਹੁਤ ਪਿਆਰ ਸਤਿਕਾਰ ਦੇ ਰਹੇ ਹੈ ਤੇ ਸਾਨੂੰ ਵੱਡੀ ਉਮੀਦ ਹੈ ਕਿ ਬਹੁਤ ਵੱਡੀ ਲੀਡ ਨਾਲ ਇਹ ਸੀਟ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਪਾਵਾਂਗੇ।
ਜੀ, ਤੁਸੀਂ ਹਲਕਾ ਜਲਾਲਾਬਾਦ ਨਾਲ ਸੰਬੰਧ ਰੱਖਦੇ ਹੋ, ਕੀ ਹਲਕੇ ਦੇ ਲੋਕਾਂ ਨੂੰ ਅਪੀਲ ਕਰੋ?
ਹਲਕਾ ਜਲਾਲਾਬਾਦ ਦੇ ਸਮੁੱਚੇ ਵੋਟਰ ਸਾਹਿਬਾਨਾਂ ਨੂੰ ਮੇਰੀ ਤਾਂ ਇਹੀ ਅਪੀਲ ਹੈ ਕਿ ਆਪਾਂ ਆਪਣੇ ਤੇ ਬੇਗਾਨੇ ਦਾ ਅਰਥ ਸਮਝੀਏ।
ਮੇਰਾ ਕਹਿਣ ਦਾ ਭਾਵ ਵੀ ਤਿੰਨੋਂ ਪਾਰਟੀਆਂ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਸਾਰੀਆਂ ਕੇਂਦਰੀ ਪਾਰਟੀਆਂ, ਤੇ ਉਹਨਾਂ ਨੇ ਆਪਦਾ ਕੇਂਦਰ ਲੈਵਲ ਤੇ ਦੇਖਣਾ ਕਿ ਸਾਨੂੰ ਕੀ ਸੂਟ ਕਰਦਾ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ, ਚਾਹੇ ਕਾਂਗਰਸ, ਚਾਹੇ ਭਾਰਤੀ ਜਨਤਾ ਪਾਰਟੀ। ਤੇ ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਹੈ ਜੋ ਕਿ ਪੰਜਾਬ ਦੇ ਹਿੱਤਾਂ ਨੂੰ ਵਾਚਦੀ ਹੈ, ਪੰਜਾਬ ਦੇ ਹੱਕਾਂ ਲਈ ਲੜਾਈ ਲੜਦੀ ਹੈ। ਤੇ ਅੱਗੇ ਜੇ ਆਪਾਂ ਵਿਕਾਸ ਦੀ ਵੀ ਗੱਲ ਕਰੀਏ ਤਾਂ ਮੈਨੂੰ ਕਹਿਣ ਦੀ ਲੋੜ ਨਹੀਂ, ਇਹ ਸਾਰੇ ਭਲੀ ਭਾਂਤ ਜਾਣੂ ਹੈ ਕਿ ਜੋ ਹਲਕਾ ਜਲਾਲਾਬਾਦ ਦੇ ਵਿੱਚ ਵਿਕਾਸ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਹੋਇਆ ਹੈ, ਉਹ ਨਾ ਤਾਂ ਕਦੇ ਪਿਛਲੇ 50 ਸਾਲਾਂ 'ਚ ਹੋਇਆ ਤੇ ਨਾ ਹੀ ਅਗਾਂਹ ਹੋ ਸਕਦਾ ਹੈ। ਇਸ ਕਰਕੇ ਆਪਾਂ ਵਿਕਾਸ ਦੇ ਮੁੱਦੇ ਤੇ ਤੇ ਆਪ ਦੀ ਭਾਈਚਾਰਕ ਸਾਂਝ ਦੇ ਮੁੱਦੇ ਤੇ ਇਸ ਇਲੈਕਸ਼ਨ ਨੂੰ ਵਾਚਦੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਨਰਦੇਵ ਸਿੰਘ ਜੀ ਬੌਬੀ ਮਾਨ ਨੂੰ ਜੇਤੂ ਬਣਾ ਕੇ ਲੋਕ ਸਭਾ ਦੀ ਪੌੜੀਆਂ ਚੜ੍ਹਾਈਏ, ਕਿਉਂਕਿ ਉਹ ਵੀ ਆਪਣੇ ਹਲਕਾ ਜਲਾਲਾਬਾਦ ਨਾਲ ਹੀ ਸੰਬੰਧ ਰੱਖਦੇ ਹੈ। ਤੇ ਜਿਵੇਂ ਕਿ ਸਵਰਗਵਾਸੀ ਸਰਦਾਰ ਜ਼ੋਰਾ ਸਿੰਘ ਜੀ ਮਾਨ ਨੇ ਤਿੰਨ ਵਾਰੀ ਲੋਕ ਸਭਾ ਦੇ ਵਿੱਚ ਫਿਰੋਜ਼ਪੁਰ ਹਲਕੇ ਦੀ ਨੁਮਾਇੰਦਗੀ ਕੀਤੀ ਹੈ ਤੇ ਸੇਵਾ ਕੀਤੀ ਹੈ, ਉਸੇ ਤਰ੍ਹਾਂ ਬੌਬੀ ਮਾਨ ਜੀ ਨੂੰ ਵੀ ਆਪਾਂ ਇੱਕ ਮੌਕਾ ਦੇ ਕੇ ਲੋਕ ਸਭਾ ਪਹੁੰਚਾਈਏ।